Punjab ਦੇ ਸੱਤ ਜ਼ਿਲ੍ਹੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਬੇਸ਼ੱਕ Punjab ਦੇ ਵਿੱਚ ਬਾਰਿਸ਼ ਦਾ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ, ਪਰ ਹਿਮਾਚਲ ਤੋਂ ਆ ਰਹੇ ਪਾਣੀ ਦੇ ਕਰਕੇ ਡੈਮ ਭਰੇ ਹੋਏ ਨੇ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਉੱਤੇ ਹੈ। ਜੇਕਰ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਡੈਮ ਦਾ ਪਾਣੀ ਦਾ ਪੱਧਰ ਵੀ ਲਗਾਤਾਰ ਵੱਧ ਰਿਹਾ ਹੈ। ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਵੀ ਖਤਰੇ ਦੇ ਨਿਸ਼ਾਨ ਤੋਂ ਸਿਰਫ ਪੰਦਰਾਂ ਫੁੱਟ ਹੇਠਾਂ ਰਹਿ ਗਿਆ ਹੈ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਸੋਲਾਂ ਸੌ ਪੈਂਹਠ ਫੁੱਟ ਦਰਜ ਕੀਤਾ ਗਿਆ ਹੈ। ਇਸ ਦੇ ਨਾਲ ਹੀ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਸਤਾਰਾਂ ਸੌ ਪੰਦਰਾਂ ਫੁੱਟ ਦਰਜ ਕੀਤਾ ਗਿਆ ਹੈ, ਜੋ ਕਿ ਸਤਾਰਾਂ ਸੌ ਤੀਹ ਫੁੱਟ ਖਤਰੇ ਦਾ ਨਿਸ਼ਾਨ ਤੋਂ ਲਗਭਗ ਪੰਦਰਾਂ ਫੁੱਟ ਹੇਠਾਂ ਹੈ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਹਿਮਾਚਲ ਦੇ ਵਿੱਚ ਮੀਂਹ ਪੈਂਦਾ ਰਿਹਾ ਤਾਂ Punjab ਦੇ ਲਈ ਮੁਸ਼ਕਲਾਂ ਖੜ੍ਹੀਆਂ ਹੋ ਸਕਦੀਆਂ ਨੇ।
ਕਿ ਜਿਹੜੀ ਸੋਸ਼ਲ ਮੀਡੀਆ 'ਤੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲ ਰਹੀਆਂ ਨੇ ਕਿ ਇੱਕ ਲੱਖ ਕਿਊਸੈਕ, ਦੋ ਲੱਖ ਕਿਊਸੈਕ, ਬਿਲਕੁਲ ਬੇਬੁਨਿਆਦ ਅਤੇ ਬਿਲਕੁਲ ਹੀ ਝੂਠ ਹੈਗੀਆਂ ਨੇ। ਟੋਟਲ ਜਿਹੜਾ ਡਿਸਚਾਰਜ ਹੈ ਉਹ ਤਰਤਾਲੀ ਹਜ਼ਾਰ ਤਿੰਨ ਸੌ ਕਿਊਸੈਕ Bhakhra Dam ਵਿੱਚੋਂ ਹੋਣਾ ਅਤੇ ਇਸ ਤਰਤਾਲੀ ਹਜ਼ਾਰ ਤਿੰਨ ਸੌ ਕਿਊਸੈਕ ਵਿੱਚੋਂ ਬਾਰਾਂ ਹਜ਼ਾਰ ਪੰਜ ਸੌ ਕਿਊਸੈਕ ਨੰਗਲ ਹਾਈਡਲ ਚੈਨਲ ਨੂੰ ਡਾਇਵਰਟ ਕੀਤਾ ਜਾਊਗਾ, ਦਸ ਹਜ਼ਾਰ ਇੱਕ ਸੌ ਪੰਜਾਹ ਕਿਊਸੈਕ ਅਨੰਦਪੁਰ ਹਾਈਡਲ ਚੈਨਲ ਨੂੰ ਡਾਇਵਰਟ ਕੀਤਾ ਜਾਊਗਾ ਅਤੇ ਵੀਹ ਹਜ਼ਾਰ ਛੇ ਸੌ ਪੰਜਾਹ ਕਿਊਸੈਕ ਜਿਹੜਾ ਹੈ ਉਹ ਸਤਲੁਜ ਦਰਿਆ ਦੇ ਮੇਨ ਸਟਰੀਮ ਵਿੱਚ ਰਹੂਗਾ। ਸਿਰਫ ਅਤੇ ਸਿਰਫ ਵੀਹ ਹਜ਼ਾਰ ਛੇ ਸੌ ਪੰਜਾਹ ਕਿਊਸੈਕ ਜੋ ਹੈ ਉਹ ਨੰਗਲ ਦਰਿਆ ਦੇ ਮੇਨ ਸਟਰੀਮ ਵਿੱਚ ਰਹੂਗਾ, ਆਪਣਾ ਸਤਲੁਜ ਦਰਿਆ ਦੇ। ਤਾਂ ਬਿਲਕੁਲ ਵੀ ਘਬਰਾਉਣ ਵਾਲੀ ਗੱਲ ਨਹੀਂ ਹੈ। ਰਹੀ ਗੱਲ ਫਲੱਡ ਗੇਟਸ ਦੀ ਐਕਸਰਸਾਈਜ਼ ਦੀ, ਫਲੱਡ ਗੇਟਸ ਦਾ ਇੱਕ ਟਰਾਇਲ ਰਨ ਜ਼ਰੂਰ ਚੱਲ ਰਿਹਾ। ਇਹਦੇ ਬਾਰੇ ਬੀ ਬੀ ਐਮ ਬੀ ਵੱਲੋਂ ਕੱਲ੍ਹ ਬਕਾਇਦਾ, ਯਾਨੀ ਕਿ ਅਠਾਰਾਂ ਅਠਾਰਾਂ ਦੋ ਹਜ਼ਾਰ ਪੱਚੀ ਨੂੰ ਕੱਲ੍ਹ ਸ਼ਾਮ ਨੂੰ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਤਿੰਨ ਵਜੇ, ਚਾਰ ਵਜੇ ਅਤੇ ਪੰਜ ਵਜੇ ਜਿਹੜੇ ਹੈਗੇ ਨੇ ਇੱਕ ਫੁੱਟ, ਦੋ ਫੁੱਟ ਅਤੇ ਤਿੰਨ ਫੁੱਟ ਕਰਕੇ ਜਿਹੜੇ ਗੇਟਸ ਨੇ ਉਹ ਖੋਲ੍ਹੇ ਜਾਣਗੇ। ਪਰ ਕਿਉਂਕਿ ਹਲੇ ਇਸ ਟਾਈਮ 'ਤੇ ਜਿਹੜਾ ਜਿਹੜਾ ਵਾਟਰ ਲੈਵਲ ਹੈ ਉਹ ਸਿਰਫ ਸੋਲਾਂ ਸੌ ਪੈਂਹਠ ਫੁੱਟ ਹੈ, ਸੋਲਾਂ ਸੌ ਅੱਸੀ ਫੁੱਟ ਨਹੀਂ ਹੈ, ਖਤਰੇ ਦੇ ਨਿਸ਼ਾਨ 'ਤੇ ਨਹੀਂ ਹੈ, ਤਾਂ ਉਹਨਾਂ ਗੇਟਸ ਦੇ ਖੋਲ੍ਹਣ ਦਾ ਵੀ ਜਿਹੜਾ ਇੰਪੈਕਟ ਹੈ ਉਹ ਬਹੁਤ ਹੀ ਨੋਮੀਨਲ ਹੋਏਗਾ, ਉਹ ਵੀ ਜ਼ਿਆਦਾ ਇੰਪੈਕਟ ਨਹੀਂ ਹੋਏਗਾ। ਜਿਹੜੀ ਮੈਂ ਹੁਣੇ ਤੁਹਾਨੂੰ ਫਿਗਰ ਦੱਸੀ ਤਰਤਾਲੀ ਹਜ਼ਾਰ ਤਿੰਨ ਸੌ ਦੀ, ਇਸ ਫਿਗਰ ਦੇ ਵਿੱਚ ਫਲੱਡ ਗੇਟਸ ਤੋਂ ਹੋ ਰਿਹਾ ਡਿਸਚਾਰਜ ਇਨਕਲੂਡਡ ਹੈ ਅਤੇ ਇਸ ਦੀ ਪੁਸ਼ਟੀ ਅੱਜ ਜਿਹੜਾ ਆਪਣੇ ਡੈਮ ਅਥਾਰਟੀਜ਼ ਨੇ ਉਹਨਾਂ ਵੱਲੋਂ ਵੀ ਕੀਤੀ ਗਈ ਹੈ। ਟੋਟਲ ਡਿਸਚਾਰਜ ਤਰਤਾਲੀ ਹਜ਼ਾਰ ਤਿੰਨ ਸੌ ਕਿਊਸੈਕ ਹੈ,
ਸਰ, ਮਤਲਬ ਕਹਿੰਦਾ ਜਿਹੜਾ ਟਰਬਾਈਨਾਂ ਦਾ ਤੇ ਫਲੱਡ ਗੇਟ, ਇਹ ਦੋਹਾਂ ਨੂੰ ਮਿਲਾ ਕੇ ਤਰਤਾਲੀ।
ਮਿਲਾ ਕੇ ਤਰਤਾਲੀ ਹਜ਼ਾਰ ਤਿੰਨ ਸੌ ਹੈ, ਸਿਰਫ ਫਲੱਡ ਗੇਟਸ ਦਾ ਨਹੀਂ ਹੈ। ਇਹ ਵੀ ਗੱਲ ਮੈਂ ਸਾਰਿਆਂ ਨੂੰ ਜਿਹੜਾ ਹੈਗਾ ਕਲੀਅਰਲੀ ਦੱਸਣਾ ਚਾਹੁੰਦਾ, ਸਤਲੁਜ ਦੇ ਮੇਨ ਦਰਿਆ ਵਿੱਚ ਨੰਗਲ ਹੈੱਡਵਰਕਸ ਤੋਂ ਬਾਅਦ 'ਚ ਸਿਰਫ ਵੀਹ ਹਜ਼ਾਰ ਛੇ ਸੌ ਪੰਜਾਹ ਕਿਊਸੈਕਸ ਹੀ ਫਲੋ ਕਰੇਗਾ।
ਠੀਕ। ਤੇ ਸਰ, ਅੱਗੇ ਆਉਣ ਵਾਲੇ ਤੇ ਸਤਲੁਜ ਦਰਿਆ ਦਾ।
ਜੀ ਦੇਖੋ, ਇਹ ਡਿਪੈਂਡ ਕਰੇਗਾ ਮੌਸਮ ਦੇ ਫੋਰਕਾਸਟ ਦੇ ਉੱਤੇ। ਹਿਮਾਚਲ ਦਾ ਜਿਹੜਾ ਵੈਦਰ ਫੋਰਕਾਸਟ ਹੈ, ਉਹ ਆਉਣ ਵਾਲੇ ਪੰਦਰਾਂ ਦਿਨ ਕਿੱਦਾਂ ਰਹਿੰਦਾ ਹੈ, ਉਸ ਦੇ ਉੱਤੇ ਡਿਪੈਂਡ ਕਰੇਗਾ। ਫਿਲਹਾਲ ਜੇ ਅਸੀਂ ਅਜ਼ਿਊਮ ਕਰਕੇ ਚੱਲੀਏ ਕਿ ਇਸ ਟਾਈਮ ਸੋਲਾਂ ਸੌ ਪੈਂਹਠ ਫੁੱਟ ਹੈ ਅਤੇ ਸੋਲਾਂ ਸੌ ਅੱਸੀ ਫੁੱਟ ਜਿਹੜਾ ਹੈਗਾ ਖਤਰੇ ਦਾ ਨਿਸ਼ਾਨ ਹੈ, ਤਾਂ ਜੇ ਰੋਜ਼ ਇੱਕ ਫੁੱਟ ਵੀ ਵਧੇ ਤਾਂ ਵੀ ਸਾਡੇ ਕੋਲ ਪੰਦਰਾਂ ਦਿਨ ਦਾ ਅੱਛਾ ਖਾਸਾ ਬਫਰ ਹੈ। ਤਾਂ ਮਤਲਬ ਬਟ ਇਸ ਟਾਈਮ ਇਸ ਸਟੇਜ 'ਤੇ ਬਿਨਾਂ ਮੌਸਮੀ ਫੋਰਕਾਸਟ ਤੋਂ ਅਤੇ ਬਿਨਾਂ ਤਕਨੀਕੀ ਗਿਆਨ ਤੋਂ ਮੈਂ ਸਿਟੀਜ਼ਨਸ ਦੇ ਨਾਲ ਕੋਈ concrete information pertaining to future ਨਹੀਂ ਕਰਨਾ ਚਾਹੁੰਦਾ। ਅੱਜ ਦੇ ਦਿਨ ਦੀ ਇਨਫੋਰਮੇਸ਼ਨ ਸਿਰਫ ਇਹ ਹੈ ਕਿ ਤਰਤਾਲੀ ਹਜ਼ਾਰ ਤਿੰਨ ਸੌ ਕਿਊਸੈਕ ਵਿੱਚੋਂ ਦਸ ਹਜ਼ਾਰ ਇੱਕ ਸੌ ਪੰਜਾਹ, ਜਿਵੇਂ ਮੈਂ ਦੱਸਿਆ, ਅਨੰਦਪੁਰ ਹਾਈਡਲ ਚੈਨਲ, ਬਾਰਾਂ ਹਜ਼ਾਰ ਪੰਜ ਸੌ ਨੰਗਲ ਹਾਈਡਲ ਚੈਨਲ ਅਤੇ ਵੀਹ ਹਜ਼ਾਰ ਛੇ ਸੌ ਪੰਜਾਹ ਕਿਊਸੈਕ ਸਿਰਫ ਜਿਹੜਾ ਹੈਗਾ ਸਤਲੁਜ ਦਰਿਆ ਦੇ ਮੇਨ ਸਟਰੀਮ ਵਿੱਚ ਜਾਏਗਾ। ਜੋ
ਸਰ, ਤਰਤਾਲੀ ਤਰਤਾਲੀ ਹਜ਼ਾਰ ਦੀ ਤੁਸੀਂ ਗੱਲ ਕੀਤੀ ਹੈ ਵੀ ਕਿਆ ਵੀ?
ਜੀ, ਇਹਨਾਂ ਦੀ ਅਸੀਂ ਮੁਸ਼ਤਰੀ ਮੁਨਿਆਦੀ ਕੱਲ੍ਹ ਪਿੰਡਾਂ ਦੇ ਵਿੱਚ ਸ਼ਾਮ ਨੂੰ ਕਰਵਾਈ ਗਈ ਹੈ, ਅੱਜ ਸਵੇਰੇ ਫਿਰ ਦੁਬਾਰਾ ਕਰਾਈ ਗਈ ਹੈ ਅਤੇ ਹੁਣ ਜਦ ਗੇਟਸ ਖੁੱਲ੍ਹੇ ਸੀਗੇ, ਖੋਲ੍ਹਣ ਤੋਂ ਪਹਿਲਾਂ ਫਿਰ ਦੁਬਾਰਾ ਕਰਾਈ ਗਈ ਹੈ ਕਿ ਕੋਈ ਵੀ ਦਰਿਆ ਦੇ ਨੇੜੇ ਨਹਾਉਣ, ਮੱਝਾਂ ਚਰਾਉਣ ਜਾਂ ਲੱਕੜ ਇਕੱਠੀਆਂ ਕਰਨ ਨਾ ਜਾਵੇ। ਦਰਿਆ ਤੋਂ ਦਰਿਆ ਦੇ ਨਾਲ ਜਿਹੜੇ ਡੇਲੀ ਸਵਿਮਿੰਗ ਕਰਦੇ ਹੈਗੇ ਨੇ, ਉਹ ਸਲੋ ਐਂਡ ਸਟੈਡੀ ਸਟਰੀਮ 'ਚ, ਉਹ ਅੱਜ ਦੇ ਦਿਨ ਉਸ ਚੀਜ਼ ਨੂੰ ਵੀ ਅਵੋਇਡ ਕਰਨ, because ਅੱਜ ਦੇ ਦਿਨ ਫਲੋ ਥੋੜ੍ਹਾ ਜਿਹਾ ਤੇਜ਼ ਹੋ ਸਕਦਾ।
ਸਰ, ਪ੍ਰਸ਼ਾਸਨ ਵੱਲੋਂ ਕੋਈ ਅਹ, ਪਿੰਡਾਂ ਜਾ
ਹਾਂਜੀ, ਮੇਰੇ ਵੱਲੋਂ ਜਿੰਦਵੜੀ ਪਿੰਡ ਦੇ ਜਿਹੜੇ ਰਿਵਰਟਮੈਂਟ ਵਰਕਸ ਨੇ, ਉਹ ਚੈੱਕ ਕੀਤੇ ਗਏ ਸੀਗੇ ਅਤੇ ਸਾਰੇ ਫਿਲਹਾਲ ਦਰੁਸਤ ਪਾਏ ਗਏ ਨੇ ਅਤੇ ਤਿੰਨ ਤੋਂ ਚਾਰ ਫੁੱਟ ਜਿਹੜਾ ਪਾਣੀ ਸੀ ਇਸ ਟਾਈਮ ਰਿਵਰਟਮੈਂਟ ਵਰਕਸ ਤੋਂ ਨੀਚੇ ਸੀ।